ਸ਼੍ਰੀ ਰਾਗ ਬਾਣੀ ਭਗਤ ਬੈਣੀ ਜੀ ਹੋ ਗਈ। ਪਹਿਰਿਆ ਕੇ ਘਰ ਗਾਵਣਾ। ਮਾਲਿਕ ਦੱਸਦੇ ਨੇ ਵੀ ਕਿਸ ਤਰ੍ਹਾਂ ਇਸ ਨੂੰ ਗਾਣਾ ਹੈ, ਇਸ ਸ਼ਬਦ ਨੂੰ ਪਹਿਰਿਆ ਕੇ ਘਰ ਗਾਵਣਾ। ਹਰ ਪਹਿਰ ਦੇ ਵਿੱਚ 8 ਪਹਿਰ ਹੁੰਦੇ ਨੇ, ਬਾਰੀ ਬਾਰੀ ਹਰ ਪਹਿਰ 'ਚ ਇਸ ਨੂੰ ਗਾਓ। ਜਾਂ ਜਦੋਂ ਵਸਤਰ ਪਹਿਨਦੇ ਹੋ, ਗਹਿਣੇ ਪਹਿਨਦੇ ਹੋ, ਕਹਿੰਦੇ ਉਸ ਵੇਲੇ ਇਸ ਦਾ ਉਚਾਰਨ ਕਰੋ ਤਾਂ ਕਿ ਸਮਝ ਆਏ ਵੀ ਅਸੀਂ ਜ਼ਿੰਦਗੀ 'ਚ ਕੀ ਕਰ ਰਹੇ। ਕਹਿੰਦੀ ਆ ਪਹਿਰਾ ਕਰਨ ਲੱਗਿਆ ਇਸ ਨੂੰ ਗਾਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਿਰਹਰ ਗਰਭ ਕੁੰਡਲ ਜਬ ਆਛਤ, ਉਰਧ ਧਿਆਨ ਲਿਵ ਲਾਗਾ। ਬੈਣੀ ਭਗਤ ਫਰਮਾਨ ਕਰਦੇ ਨੇ, ਜਿਸ ਵੇਲੇ ਗਰਭ ਜੂਨ ਦੇ ਵਿੱਚ ਪਿਆ ਸੀ, ਮਾਤਾ ਦੇ ਪੇਟ ਵਿੱਚ ਪੁੱਠਾ ਲਟਕਿਆ, ਕੁੰਡਲ ਅਵਸਥਾ ਬਣੀ ਉਸ ਜਗ੍ਹਾ ਦੀ ਜਿੱਥੇ ਬੱਚਾ ਬੈਠਦਾ ਰਹਿੰਦਾ। ਉਰਧ ਧਿਆਨ ਲਿਵ ਲਾਗਾ, ਪੁੱਠਾ ਲਟਕਿਆ ਹੋਇਆ ਤੇ ਧਿਆਨ ਪਰਮੇਸ਼ਰ 'ਚ ਲੱਗਾ ਹੋਇਆ ਉਸਦਾ। ਮਿਰਤਕ ਪਿੰਡ ਬੰਦ ਬੰਧਨਾ ਐਨਿਸ, ਏਕ ਅਗਿਆਨ ਸੁ ਨਾਗਾ। ਉੱਥੇ ਮੁੜਦੇ ਵਰਗਾ ਪਿਆ, ਕਿਉਂਕਿ ਬਾਅਦ ਚ ਜੀਵ ਕਲਾ ਪ੍ਰਵੇਸ਼ ਹੁੰਦੀ ਹੈ। ਪਹਿਲੇ ਬੱਚਾ ਬਣ ਜਾਂਦਾ, ਸਰੀਰ ਬਣ ਜਾਂਦਾ, ਫਿਰ ਜੀਵ ਕਲਾ ਪ੍ਰਵੇਸ਼ ਹੁੰਦੀ। ਕਹਿੰਦੇ ਮਿਰਤਕ ਪਿੰਡ ਪਦ ਮਦਨਾ ਐਨਸ, ਫਿਰ ਮਹਾਰਾਜ ਦੇ ਚਰਨਾਂ ਨਾਲ ਉਹਦਾ ਪਿਆਰ ਬਣਿਆ ਹੁੰਦਾ। ਇੱਕ ਅਗਿਆਨ ਸੁ ਨਾਗਾ, ਨੰਗਾ ਉੱਥੇ ਹੈ, ਅਗਿਆਨ ਅਵਸਥਾ, ਉਸਨੂੰ ਸਰੂਪ ਦਾ ਪਤਾ ਨਹੀਂ, ਪੁੱਠਾ ਲਟਕਿਆ, ਲੇਕਿਨ ਪਰਮੇਸ਼ਰ ਦੀ ਯਾਦ ਜੁੜਿਆ ਹੋਇਆ, ਕਿਉਂਕਿ ਤਕਲੀਫ ਦੁੱਖ 'ਚ ਹਰ ਕੋਈ ਯਾਦ ਕਰਦਾ ਪਰਮੇਸ਼ਰ ਨੂੰ। ਤੈ ਦਿਨ ਸੰਭਲ ਕਸ਼ਟ ਮਹਾ ਦੁੱਖ, ਅਬ ਚਿਤ ਅਧਿਕ ਪਸਾਰਿਆ। ਉਹਨਾਂ ਦਿਨਾਂ 'ਚ ਬੜਾ ਭਾਰੀ ਦੁੱਖ ਹੁੰਦਾ ਸੀ, ਪੁੱਠਾ ਲਟਕਿਆ ਹੋਇਆ, ਕਸ਼ਟ ਮਹਾ ਦੁੱਖ, ਅਬ ਚਿਤ ਅਧਿਕ ਪਸਾਰਿਆ। ਹੁਣ ਬਾਹਰ ਆ ਗਿਆ ਤੇ ਹੁਣ ਉਹਦਾ ਚਿੱਤ ਹੀ ਚਾਰੋਂ ਪਾਸੇ ਘੁੰਮਣ ਲੱਗ ਪਿਆ। ਹੁਣ ਅਵਸਥਾ ਨਹੀਂ ਰਹੀ ਜਿੱਥੇ ਹਰ ਵੇਲੇ ਯਾਦ ਕਰਦਾ ਸੀ ਪਰਮੇਸ਼ਰ ਨੂੰ, ਤੇ ਹੁਣ ਭੁੱਲ ਗਿਆ। ਕਹਿੰਦੇ ਰੇ ਮੂੜੇ ਤੂੰ ਕਿਉਂ ਸਿਮਰਤ ਅਬ ਨਾਹੀ, ਨਰਕ ਘੋਰ ਮੇ ਉਰਧ ਤਪ ਕਰਤਾ, ਨਿਮਖ ਨਿਮਖ ਗੁਣ ਗਾਹੀ। ਉਸਨੇ ਤਾਂ ਨਿਮਖ ਨਿਮਖ ਪਰਮੇਸ਼ਰ ਨੂੰ ਯਾਦ ਕਰਦਾ ਸੀ, ਕਿਉਂਕਿ ਦੁੱਖ ਵਿੱਚ ਸੀਗਾ, ਤਕਲੀਫ ਸੀਗਾ, ਤੇ ਹੁਣ ਮੂਰਖ ਯਾਦ ਹੀ ਨਹੀਂ ਕਰਦਾ। ਉਹ ਚਿੱਤ ਉਹਦਾ ਪਸਰ ਗਿਆ ਸਾਰੇ ਪਾਸੇ।
ਕਹਿੰਦੇ ਵਿੱਚੋਂ ਗਰਭੇ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਉੱਥੋਂ ਆ ਗਿਆ, ਹੁਣ ਦੁਨੀਆ ਨਾਲ ਚਿੱਤ ਲੱਗ ਗਿਆ, ਹੁਣ ਭੁੱਲ ਗਿਆ ਉਸ ਗੱਲ ਨੂੰ। ਤੈ ਦਿਨ ਸੰਮਲ ਕਸ਼ਟ ਮਹਾਦੁਖ, ਅਬ ਚਿਤ ਅਧਿਕ ਪਸਾਰਿਆ। ਗਰਭ ਛੋਰ ਮਿਤ ਮੰਡਲ ਆਇਆ, ਤੋ ਨਰਹਰ ਮਨੋ ਵਿਸਾਰਿਆ। ਛੱਡ ਕੇ ਹੁਣ ਮਿਤ ਮੌਤ ਦੇ ਮੰਡਲ ਚ ਆ ਗਿਆ, ਮ੍ਰਿਤੂ ਲੋਕ ਚ ਆ ਗਿਆ ਹੁਣ। ਤੋ ਨਰਹਰ ਮਨੋ ਵਿਸਾਰਿਆ, ਤੇ ਹੁਣ ਪਰਮਾਤਮਾ ਨੂੰ ਭੁੱਲ ਕੇ ਬੈਠ ਗਿਆ। ਫਿਰ ਪਛਤਾਵੇਗਾ ਮੂੜਿਆ ਤੂੰ ਕਵਨ ਕੁਮਤ ਭਰਮ ਲਾਗਾ। ਕਹਿੰਦੇ ਫਿਰ ਪਛਤਾਏਗਾ ਜਦੋਂ ਜਾਏਗਾ, ਹੁਣ ਜਮਦੂਤਾਂ ਦੇ ਵਸ ਪਏਗਾ। ਕਿਹੜੀ ਕੁਮਤ ਪੁੱਠੀ ਮੱਤ ਚ ਲੱਗ ਗਿਆ ਤੇ ਭਰਮਾਂ ਚ ਲੱਗ ਗਿਆ। ਇੱਕ ਮਹਾਤਮਾ ਜੀ ਤੀਰਥ ਯਾਤਰਾ ਕਰਦੇ ਹੋਏ ਜਗ੍ਹਾ ਜਗ੍ਹਾ ਤੀਰਥ ਯਾਤਰਾ ਕਰਦੇ ਨੇ, ਫਿਰ ਉੱਥੇ ਚਲੀਆ ਕਰਦੇ ਨੇ। ਸੋ ਦੇ ਆਪਣਾ ਜੀਵਨ ਨਾਲ ਗਿਆਨ ਉਪਦੇਸ਼ ਕਰਦੇ ਨੇ। ਜਗ੍ਹਾ ਜਗ੍ਹਾ ਜਿੱਥੇ ਵੀ ਕੋਈ ਮਿਲਦਾ ਸਤਸੰਗੀ ਬੈਠ ਜਾਂਦੇ ਸਤਸੰਗ ਕਰਨ ਵਾਸਤੇ। ਇਸ ਤਰ੍ਹਾਂ ਜੀਵਨ ਚਲਾ ਰਹੇ ਨੇ, ਪਰਮੇਸ਼ਰ ਯਾਦ ਜੁੜ ਕੇ ਸਤਸੰਗ ਕਰਕੇ ਤੀਰਥ ਯਾਤਰਾ ਕਰਦੇ ਰਹਿੰਦੇ ਨੇ। ਇੱਕ ਜਗ੍ਹਾ ਪਹੁੰਚੇ ਤਾਂ ਬੜਾ ਗਹਿਰਾ ਪਾਣੀ, ਨਦੀ ਇਸ਼ਨਾਨ ਕੀਤਾ। ਬਾਹਰ ਨਿਕਲਣ ਲੱਗੇ ਤਾਂ ਦੇਖਿਆ ਇੱਕ ਬੰਦਾ ਦੌੜਿਆ ਆ ਰਿਹਾ, ਬੜਾ ਪਰੇਸ਼ਾਨ, ਚਿਹਰੇ ਤੋਂ ਲੱਗਦਾ ਬੜਾ ਪਰੇਸ਼ਾਨ ਔਰ ਦੁਖੀ ਹੈ। ਇੱਕਦਮ ਛਾਲ ਮਾਰਨ ਲੱਗਾ ਨਦੀ 'ਚ। ਮਹਾਤਮਾ ਦੌੜ ਕੇ ਪਕੜ ਲਿਆ ਉਸਨੇ, ਇੱਕ ਕਿਨਾਰੇ ਲੈ ਵੀ ਕੀ ਕਰਦਾ? ਕਹਿੰਦਾ ਮੈਂ ਬੜਾ ਪਰੇਸ਼ਾਨ, ਬੜਾ ਦੁਖੀ ਹਾਂ, ਬਸ ਸੋਚਦਾ ਮੈਂ ਸਰੀਰ ਦਾ ਨਾਸ਼ ਕਰਦਾ, ਆਤਮ ਹੱਤਿਆ ਕਰਨਾ ਹੈ। ਉਹਨੂੰ ਜੋਰੀ ਪਕੜ ਕੇ ਇੱਕ ਪਾਸੇ ਲੈ ਗਏ ਵੀ ਸਰੀਰ ਨੂੰ ਮਾਰਨ ਨਾਲ ਕੀ ਹੋਏਗਾ, ਸਗੋਂ ਭੂਤ ਬਣ ਜਾਏਗਾ, ਪ੍ਰੇਤ ਬਣ ਜਾਏਗਾ। ਕਿਉਂਕਿ ਜਿਤਨੀ ਉਮਰ ਇਸ ਸਰੀਰ ਨੇ ਭੋਗਣੀ ਹੈ, ਪ੍ਰਾਣ ਜਿੰਨੇ ਚਿਰ ਅੰਦਰ ਰਹਿਣੇ ਨੇ ਸਰੀਰ ਦੇ ਵਿੱਚ, ਓਨਾ ਚਿਰ ਇਸ ਜੀਵਨ ਨੇ ਬਤੀਤ ਕਰਨਾ ਹੈ। ਸਰੀਰ ਨਹੀਂ ਰਹੇਗਾ ਤੇ ਭੂਤ ਪ੍ਰੇਤਾਂ ਦੀ ਆਯੂ ਬਤੀਤ ਕਰੇਗਾ, ਫਿਰ ਓਨਾ ਚਿਰ ਇਸ ਨੂੰ ਰਹਿਣਾ ਹੀ ਪੈਣਾ ਹੈ। ਫਿਰ ਜ਼ਿਆਦਾ ਕਸ਼ਟ ਭੋਗੇਗਾ, ਭੂਤ ਪ੍ਰੇਤ ਦੀ ਜੋਨੀ ਮਿਲੇਗੀ, ਉੱਥੇ ਬੜਾ ਕਸ਼ਟ ਹੁੰਦਾ, ਸਰੀਰ ਹੈ ਨਹੀਂ, ਭੁੱਖ ਪਿਆਸ ਨਾਲ ਤੜਫਦਾ, ਫਿਰ ਕਿਸੇ ਦੂਜੇ ਦੇ ਸਰੀਰ ਜਾ ਕੇ ਪ੍ਰਵੇਸ਼ ਕਰਕੇ ਉੱਥੋਂ ਖਾਂਦਾ ਪੀਂਦਾ। ਉਹ ਜਿਹੜੇ ਬੜੇ ਬੜੇ ਭੂਤ ਹੁੰਦੇ ਨੇ ਉਹ ਕੁੱਟਦੇ ਮਾਰਦੇ ਨੇ, ਤੇ ਸਗੋਂ ਮੁਸ਼ਕਿਲ ਜੀਵਨ ਹੋ ਜਾਏਗਾ। ਬੜਾ ਪ੍ਰੇਮ ਨਾਲ ਉਹਨੂੰ ਬਿਠਾ ਕੇ ਸਮਝਾਉਂਦੇ ਨੇ ਵੀ ਤਕਲੀਫ ਕੀ ਹੈ ਤੈਨੂੰ? ਕਈ ਕਈ ਦਿਨ ਕਹਿੰਦੇ ਰੋਟੀ ਨਹੀਂ ਮਿਲਦੀ, ਭੁੱਖਾ ਹੀ ਰਹਿੰਦਾ ਮੈਂ, ਕੋਈ ਇੱਜ਼ਤ ਨਹੀਂ, ਕੋਈ ਮਾਣ ਨਹੀਂ। ਪੈਸੇ ਵਾਲੇ ਦੀ ਇੱਜ਼ਤ ਲੋਕ ਕਰਦੇ ਨੇ, ਮੇਰੇ ਕੋਲ ਪੈਸਾ ਹੀ ਕੋਈ ਨਹੀਂ, ਦੁਤਕਾਰਦੇ ਨੇ ਲੋਕ ਮੈਨੂੰ, ਮੇਰੇ ਤੋਂ ਹੁਣ ਸਹਿਆ ਨਹੀਂ ਜਾਂਦਾ। ਇਸ ਕਰਕੇ ਸੋਚਿਆ ਵੀ ਮੈਂ ਮੌਤ ਨੂੰ ਗਲੇ ਲਗਾ ਲਾਂ।
ਮਹਾਤਮਾ ਕਹਿੰਦੇ, ਦੇਖ, ਅਸੀਂ ਇੱਕ ਮੰਤਰ ਜਾਣਦੇ ਹਾਂ, ਮੰਤਰ ਅਸੀਂ ਕਰਾਂਗੇ, ਘੜਾ ਬਣਾ ਦਾਂਗੇ, ਘੜਾ ਅਸੀਂ ਤੈਨੂੰ ਦੇ ਦਾਂਗੇ, ਜੋ ਮੰਗੇਗਾ ਤੈਨੂੰ ਉਸੇ ਮਿਲ ਜਾਏਗਾ। ਬੜਾ ਖੁਸ਼ ਹੈ। ਫੇਰ ਮਹਾਰਾਜ ਕਹਿੰਦੇ, ਅਸੀਂ 1.25 ਸਾਲ ਦਾ ਚਿੱਲਾ ਕਰਨਾ ਇੱਥੇ, ਤੇ 1.25 ਸਾਲ ਤੋਂ ਸਾਡੇ ਕੋਲ ਰਹਿ ਕੇ ਸੇਵਾ ਕਰਨੀ ਹੈ। ਪਰ ਕਿਤੇ ਜਾਂਦੇ ਹੁੰਦੇ ਨਹੀਂ ਸ਼ਹਿਰ 'ਚ, ਕਿਤੇ ਨਹੀਂ ਜਾਈਦਾ ਪਿੰਡ 'ਚ, ਅਸੀਂ ਤੇ ਸਮਾਧੀ ਸਥਿਤ ਰਹਿਣਾ ਔਰ ਸੇਵਾ 'ਚ ਰਹੇਗਾ 1.25 ਸਾਲ, ਤੇ ਤੈਨੂੰ ਅਸੀਂ ਉਹ ਘੜਾ ਦੇ ਦਾਂਗੇ, ਜੋ ਉਸ ਤੋਂ ਮੰਗੇਗਾ ਉਹ ਤੈਨੂੰ ਮਿਲ ਜਾਏਗਾ। ਜਾਂ ਫਿਰ 7 ਸਾਲ ਸਾਡੇ ਨਾਲ ਸੇਵਾ 'ਚ ਰਹੇ ਤਾਂ ਅਸੀਂ ਉਹਨੂੰ ਘੜੇ ਬਣਾਉਣ ਦੇ ਮੰਤਰ ਦੀ ਸ਼ਕਤੀ ਵੀ ਦੇ ਦਾਂਗੇ, ਉਹ ਮੰਤਰ ਵੀ ਸਿਖਾ ਦਾਂਗੇ, ਤੂੰ ਆਪੇ ਆਪ ਘੜਾ ਬਣਾ ਸਕਦਾ। ਜੇ ਘੜਾ ਬਣਾਉਣਾ ਹੈ, ਜਾਣਨਾ ਚਾਹੁੰਦਾ ਹੈ ਮੰਤਰ, ਤੇ ਫਿਰ 7 ਸਾਲ ਸਾਡੇ ਨਾਲ ਰਹੋ। ਜੇ ਕੇਵਲ ਘੜਾ ਹੀ ਚਾਹੁੰਦਾ ਫਿਰ 1.25 ਸਾਲ ਰਹੋ। ਕਹਿੰਦਾ ਮਹਾਰਾਜ ਮੈਂ 1.25 ਸਾਲ ਤੁਹਾਡੇ ਨਾਲ ਰਹਿ ਲੈਣਾ। ਕਿ ਠੀਕ ਹੈ। ਹੁਣ ਮਹਾਤਮਾ ਜੀ ਜੋ ਬਚਨ ਕਰਦੇ ਨੇ ਮੰਨਦਾ ਹੈ, ਸਾਰਾ ਦਿਨ ਸੇਵਾ ਕਰਦਾ ਹੈ, ਨਾਲ ਸਿਮਰਨ ਕਰਾਉਂਦੇ ਨੇ। 1.25 ਸਾਲ ਹੋ ਗਿਆ। ਮਹਾਤਮਾ ਨੇ ਮੰਤਰ ਸ਼ਕਤੀ ਨਾਲ ਘੜਾ ਬਣਾ ਕੇ ਉਹਨੂੰ ਦੇ ਦਿੱਤਾ। ਲੈ ਜਾ, ਜੋ ਤੇਰੀ ਇੱਛਾ ਮੰਗੇਗਾ ਉਹ ਤੈਨੂੰ ਮਿਲ ਜਾਏਗਾ, ਲੇਕਿਨ ਇੱਕ ਗੱਲ ਦਾ ਧਿਆਨ ਰੱਖੀ, ਜੇ ਘੜਾ ਪਿਆ ਨਾ ਤੇ ਜੋ ਤੂੰ ਮੰਗਿਆ ਉਹ ਸਭ ਅਲੋਪ ਹੋ ਜਾਏਗਾ, ਸਭ ਗਾਇਬ ਹੋ ਜਾਏਗਾ, ਤੇਰੇ ਕੋਲ ਕੁਛ ਨਹੀਂ ਰਹੇਗਾ ਫਿਰ। ਕਹਿੰਦਾ ਠੀਕ ਹੈ ਮਹਾਰਾਜ, ਮੈਂ ਘੜੇ ਨੂੰ ਪੂਰੀ ਧਿਆਨ ਦੇ ਨਾਲ ਰੱਖਾਂਗਾ, ਨਾ ਟੁੱਟਣੇ ਫੁੱਟਣੇ ਨਹੀਂ ਦੇਵਾਂਗਾ, ਪੂਰਾ ਧਿਆਨ ਰੱਖਾਂਗਾ ਘੜੇ ਦਾ। ਕਿ ਠੀਕ ਹੈ। ਉਹ ਘੜਾ ਲੈ ਕੇ ਆ ਗਿਆ ਘਰ, ਬੜਾ ਖੁਸ਼। ਟੁੱਟੀ ਜਿਹੀ ਝੌਂਪੜੀ ਸੀ ਉਹਦੀ, ਮੰਗਦਾ ਵੱਡਾ ਸਾਰਾ ਮਕਾਨ ਹੋਵੇ, ਇੱਕਦਮ ਬੜਾ ਮਕਾਨ ਬਣ ਗਿਆ। ਸੁੱਖ ਦੇ ਸਾਧਨ ਮੰਗ ਲਏ, ਪਲੰਗ ਹੋਣੇ ਚਾਹੀਦੇ, ਮੇਜ਼ ਕੁਰਸੀਆਂ ਹੋਣੇ ਚਾਹੀਦੇ ਨੇ, ਫਰਿੱਜ ਹੋਣੇ ਚਾਹੀਦੇ, ਰਸੋਈ ਹੋਣੀ ਚਾਹੀਦੀ, ਸੁੰਦਰ ਵਿਵਸਥਾ ਹੋਣੀ ਚਾਹੀਦੀ, ਗਲੀਚੇ ਵਿਛੇ ਹੋਣੇ ਚਾਹੀਦੇ ਨੇ। ਬਸ ਦੇਖਦੇ ਬੋਲਦੇ ਬੋਲਦੇ ਸਾਰਾ ਸਮਾਨ ਸਜ ਗਿਆ ਘਰ, ਬਹੁਤ ਵਧੀਆ ਘਰ ਬਣ ਗਿਆ। ਨੌਕਰ ਚਾਕਰ ਚਾਹੀਦੇ, ਨੌਕਰ ਚਾਕਰ ਹਾਜ਼ਰ ਹੋ ਗਏ। ਧਨਾਢ ਹੋ ਗਿਆ, ਬੜਾ ਅਮੀਰ ਹੋ ਗਿਆ, ਚੜ੍ਹ ਗਿਆ ਹੰਕਾਰ, ਅਮੀਰੀ ਦਾ ਹੰਕਾਰ ਚੜ੍ਹ ਗਿਆ ਹੁਣ ਸਿਰ ਦੇ ਉੱਪਰ। ਪੈਸਾ ਕਮਾਇਆ ਤਾਂ ਹੈ ਨਹੀਂ, ਪਰ ਜਿਸ ਤਰ੍ਹਾਂ ਪੈਸਾ ਆਉਂਦਾ ਉੱਦਾਂ ਹੀ ਜਾਂਦਾ। ਮਿਹਨਤ ਵਾਲਾ ਬੰਦਾ ਫਜ਼ੂਲ ਖਰਚ ਨਹੀਂ ਕਰਦਾ, ਲੇਕਿਨ ਜਿਸ ਨੂੰ ਪੈਸਾ ਆਸਾਨੀ ਨਾਲ ਮਿਲ ਜਾਂਦਾ ਉਹ ਖਰਚ ਕਰ ਦਿੰਦਾ ਆਸਾਨੀ ਨਾਲ ਹੀ।
ਕਮਾਇਆ ਤਾਂ ਸੀ ਨਹੀਂ, ਹੁਣ ਪੈਸਾ ਉੱਦਾਂ ਹੀ ਮਿਲਿਆ, ਵਿਸ਼ੇ ਵਿਕਾਰਾਂ 'ਚ ਲੱਗ ਗਿਆ। ਵਿਸ਼ੇ ਵਿਕਾਰਾਂ 'ਚ ਐਸਾ ਲੱਗਾ, ਨਿਕਲ ਹੀ ਨਹੀਂ ਪਾਉਂਦਾ ਹੁਣ। ਔਰ ਫਿਰ ਦੇਖਿਆ ਜਦੋਂ ਘਰਦਿਆਂ ਨੇ ਵੀ ਇਹ ਤਾਂ ਹੁਣ ਵਿਕਾਰਾਂ 'ਚ ਪੈ ਗਿਆ, ਵੇਸਵਾਗਾਮੀ ਹੋ ਗਿਆ, ਤੇ ਸ਼ਾਦੀ ਕਰ ਦਿੱਤੀ ਉਹਦੀ। ਬੇਟਾ ਪੈਦਾ ਹੋਇਆ, ਬੜਾ ਖੁਸ਼ ਹੋਇਆ, ਆਪਣੇ ਸ਼ਰਾਬੀ ਕਬਾਬੀ ਸਾਰੇ ਮਿੱਤਰ ਬੁਲਾ ਲਏ। ਘਰ ਦੇ ਵਿੱਚ ਵੱਡੀ ਪਾਰਟੀ ਹੋ ਰਹੀ ਹੈ, ਬੜੀਆਂ ਖੁਸ਼ੀਆਂ ਮਨਾਈ ਜਾ ਰਹੀਆਂ। ਸ਼ਰਾਬੀ ਹੋਇਆ ਪਿਆ, ਬੈਂਡ ਬਾਜੇ ਵੱਜਣ ਨੱਚਣ ਲੱਗ ਪਿਆ। ਉਹ ਘੜਾ ਉਹਨੇ ਰੱਖਿਆ ਸੀ ਪੂਜਾ ਸਥਾਨ ਤੇ, ਜੇ ਪੂਜਾ ਦਾ ਸਥਾਨ ਬਣਾਇਆ ਸੀ ਤਾਂ ਘੜਾ ਰੱਖਿਆ ਹੋਇਆ ਸੀ ਵੀ ਮੈਂ ਇੱਕ ਤਰ੍ਹਾਂ ਉਹਦੀ ਵੀ ਪੂਜਾ ਕਰਦਾ ਸੀ ਵੀ ਜੋ ਮੰਗੋ ਤਾਂ ਮਿਲਦਾ। ਸ਼ਰਾਬੀ ਉਹ ਨੱਚਣ ਲੱਗਾ, ਜਦੋਂ ਨੱਚਣ ਦੇ ਧਿਆਨ ਦੇ ਕੇ ਉਹਨੇ ਘੜੇ ਵੱਲ ਘੜਾ ਚੁੱਕ ਕੇ ਨੱਚਣ ਲੱਗ ਪਿਆ। ਜਿਉਂ ਨੱਚਣ ਲੱਗਾ, ਘੜਾ ਉਡਾ ਕੇ ਸ਼ਰਾਬੀ ਸੀ ਡਿੱਗਾ, ਘੜਾ ਵੀ ਟੁੱਟ ਗਿਆ। ਘੜਾ ਟੁੱਟਦਾ ਹੀ ਸਾਰਾ ਕੁਝ ਅਲੋਪ ਹੋ ਗਿਆ, ਉੱਦਾਂ ਹੀ ਖੜਾ ਬਿਲਕੁਲ ਚੁੱਪਚਾਪ, ਕੁਛ ਵੀ ਨਹੀਂ ਰਿਹਾ। ਬਸ ਇਹ ਸਵਾਸ ਰੂਪ ਘੜਾ ਟੁੱਟ ਜਾਂਦਾ ਹੈ ਤੇ ਇਹਦਾ ਕੁਛ ਨਹੀਂ ਰਹਿੰਦਾ। ਜਿੰਨੀ ਮਰਜ਼ੀ ਦੌਲਤ ਇਕੱਠੀ ਕਰ ਲਵੇ, ਧਨ ਇਕੱਠਾ ਕਰ ਲਵੇ, ਜੇ ਮਰ ਗਿਆ ਤਾਂ ਫਿਰ ਸਾਂਭਣ ਵਾਲੇ ਬਥੇਰੇ ਆ ਜਾਂਦੇ ਨੇ ਤੇ ਉਹ ਸਾਂਭਣਾ ਸ਼ੁਰੂ ਕਰ ਦਿੰਦੇ ਨੇ। ਤੇ ਸਵਾਸਾਂ ਰੂਪੀ ਘੜਾ ਸੀ ਇਸ ਕੋਲ, ਮਹਾਤਮਾ ਨੇ ਦਿੱਤਾ ਹੋਇਆ ਵੀ ਜੋ ਮੰਗੇ ਮਿਲ ਜਾਂਦਾ। ਪਰਮੇਸ਼ਰ ਦਾ ਨਾਮ ਜਪੋ, ਜੋ ਮੰਗੋ ਉਹ ਮਿਲ ਜਾਂਦਾ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਉਹਨੂੰ ਉਹੀ ਕੁਛ ਮਿਲਦਾ ਜੋ ਮੰਗਦਾ, ਪਰ ਪਰਮੇਸ਼ਰ ਦਾ ਨਾਮ ਜਪਣ ਵਾਲੇ ਨੂੰ ਮਿਲਦਾ। ਤੇ ਸਵਾਸਾਂ ਰੂਪ ਘੜਾ ਉਹਦੇ ਕੋਲ ਮਹਾਤਮਾ ਨੇ ਦਿੱਤਾ ਸੀ, ਬਿਲਾ ਇਹਦਾ ਲਾਭ ਉਠਾ, ਜੋ ਮੰਗੇਗਾ ਮਿਲੇਗਾ। ਲੇਕਿਨ ਜੇ ਜਦ ਟੁੱਟ ਜਾਏਗਾ ਫਿਰ ਨਹੀਂ ਮਿਲੇਗਾ। ਸਵਾਸਾਂ ਦੀ ਡੋਰ ਟੁੱਟ ਗਈ ਤੇ ਜੋ ਕੁਛ ਇਸਨੇ ਸੰਸਾਰ 'ਚ ਬਣਾਇਆ, ਇਕੱਠਾ ਕੀਤਾ, ਸਭ ਪਰਾਇਆ ਹੋ ਗਿਆ। ਹੁਣ ਆ ਗਏ ਕੋਈ ਮਿੱਤਰ ਦੋਸਤ, ਕੋਈ ਸੰਬੰਧੀ ਰਿਸ਼ਤੇਦਾਰ ਸੰਭਾਲਣ ਵਾਸਤੇ ਆ ਗਏ ਨੇ। ਕਹਿੰਦੇ ਫਿਰ ਪਛਤਾਵੇਗਾ ਮੂੜਿਆ ਤੂੰ ਕਵਨ ਕੁਮਤ ਭਰਮ ਲਾਗਾ। ਤੇ ਫਿਰ ਪਛਤਾਏਗਾ ਮੂਰਖ ਆਦਮੀ, ਤੂੰ ਕੁਮਤ ਕਿਹੜੀ ਲਈ, ਭਰਮਾਂ 'ਚ ਕਿਹੜਾ ਪਿਆ ਦਾ। ਚੇਤ ਰਾਮ ਨਹੀਂ ਜਮਪੁਰ ਜਾਏਗਾ, ਜਨ ਵਿਚਰੇ ਅਨਰਾਧਾ। ਹੁਣ ਰਾਮ ਨੂੰ ਯਾਦ ਹੀ ਨਹੀਂ ਕੀਤਾ, ਹੁਣ ਜਮਾਂ ਦੇ ਬਸ ਪਏਗਾ, ਜਮ ਲੈ ਜਾਣਗੇ ਪਕੜ ਕੇ। ਜਨ ਵਿਚਰੇ ਅਨਰਾਧਾ, ਹੁਣ ਵਿਚਰਦਾ ਪੈਂਦਾ ਕਿਉਂਕਿ ਆਰਾਧਨਾ ਕੀਤੀ ਕੋਈ ਨਹੀਂ। ਰਹਾਉ।
ਬਾਲ ਬਿਨੋਦ ਚਿੰਦ ਰਸ ਲਾਗਾ, ਖਿਨ ਖਿਨ ਮੋਹਿ ਵਿਆਪੇ। ਬਾਲ ਅਵਸਥਾ ਸੀ, ਖੇਡਾਂ 'ਚ ਲੱਗਾ ਰਿਹਾ। ਖਿਨ ਖਿਨ ਮੋਹਿ ਵਿਆਪਕ, ਮੋਹ ਦੇ ਵਿੱਚ ਐਸਾ ਵਿਆਪਿਆ ਹੋਇਆ ਤੇ ਨਿਕਲ ਹੀ ਨਹੀਂ ਪਾਇਆ। ਬਸ ਖੇਡਾਂ 'ਚ ਭੁੱਲਿਆ ਹੀ ਰਿਹਾ ਬਾਲ ਅਵਸਥਾ ਦੇ ਵਿੱਚ। ਰਸ ਮੇ ਸਮੇਤ ਅੰਮ੍ਰਿਤ ਬਿਖ ਚਾਖੀ, ਤੋ ਪੰਚ ਪ੍ਰਗਟ ਸੰਤਾਪੇ। ਉਹ ਰਸਾਂ ਕੁਸਾਂ 'ਚ ਹੀ ਲੱਗਾ ਰਿਹਾ, ਉਹਨੂੰ ਅੰਮ੍ਰਿਤ ਸਮਝਦਾ ਪਿਆ। ਵਿਸ਼ੇ ਵਿਕਾਰਾਂ ਨੂੰ ਹੀ, ਵਿਸ਼ੇ ਵਿਕਾਰ ਲੱਗਾ ਹੋਇਆ, ਬੜਾ ਆਨੰਦ ਮਹਿਸੂਸ ਕਰਦਾ, ਸਮਝਦਾ ਇਹ ਅੰਮ੍ਰਿਤ ਹੈ। ਐਸੇ ਵਿਸ਼ੇ ਬਲਤਾਰ ਹੋਇਆ। ਰਸਮੀ ਸਮੇਤ ਅੰਮ੍ਰਿਤ ਬਿਖ ਚਾਖੀ, ਵਿਸ਼ੇ ਵਿਕਾਰਾਂ ਦੇ ਆਨੰਦ ਨੂੰ ਅੰਮ੍ਰਿਤ ਸਮਝਦਾ। ਤੋ ਪੰਚ ਪ੍ਰਗਟ ਸੰਤਾਪੇ, ਪਕੜ ਲਿਆ ਪੰਜਾਂ ਨੇ, ਕਾਮ ਕ੍ਰੋਧ ਮੋਹ ਹੰਕਾਰ ਨੇ ਐਸਾ ਪਕੜ ਲਿਆ, ਉਹ ਨਿਕਲ ਹੀ ਨਹੀਂ ਪਾਉਂਦਾ ਉਸ ਚੋਂ। ਜਪ ਤਪ ਸੰਜਮ ਛੋੜ ਸੁਕ੍ਰਿਤ ਮਤ, ਰਾਮ ਨਾਮ ਨਾ ਆਰਾਧਿਆ। ਨਾ ਕੋਈ ਜਪ ਕੀਤਾ, ਨਾ ਕੋਈ ਤਪ ਕੀਤਾ, ਨਾ ਸੰਜਮ ਰਹੇ, ਇੰਦਰੀਆਂ ਨੂੰ ਸਮਝ ਨਹੀਂ ਰੱਖਿਆ, ਨਾ ਕੋਈ ਵਰਤ ਕੀਤਾ, ਨੇਮ ਨਹੀਂ ਕੀਤਾ, ਪਾਠ ਪੂਜਾ ਨਹੀਂ ਕੀਤੀ, ਦਾਨ ਪੁੰਨ ਕੁਛ ਨਹੀਂ ਕੀਤਾ। ਸਾਰੇ ਮਤ ਨੂੰ ਵਿਸ਼ੇ ਵਿਕਾਰਾਂ ਲਗਾ ਦਿੱਤਾ। ਰਾਮ ਨਾਮ ਨਾ ਆਰਾਧਿਆ, ਰਾਮ ਨਾਮ ਦੀ ਆਰਾਧਨਾ ਨਹੀਂ ਕੀਤੀ, ਉਹਨਾਂ ਵਿਸ਼ੇ ਵਿਕਾਰਾਂ 'ਚ ਲੱਗਾ ਰਿਹਾ। ਉਛਲਿਆ ਕਾਮ ਕਾਲ ਮਤ ਲਾਗੀ, ਤੋ ਆਨ ਸਕਤ ਗਲ ਬਾਂਧਿਆ। ਕਾਮ ਦਾ ਉਛਲਿਆ, ਜਵਾਨੀ ਦਾ ਜੋਸ਼ ਆਇਆ ਤੇ ਵਿਸ਼ੇ ਵਿਕਾਰਾਂ ਲੱਗਾ ਤੇ ਘਰਦਿਆਂ ਨੇ ਲੈ ਕੇ ਉਹਦੀ ਸ਼ਾਦੀ ਕਰ ਦਿੱਤੀ। ਤੋ ਆਨ ਸ਼ਕਤ ਗਲ ਬਾਂਧਿਆ, ਲਿਆ ਕੇ ਲੜਕੀ ਉਹਦੇ ਗਲੇ ਨਾਲ ਬੰਨ੍ਹ ਦਿੱਤੀ, ਯਾਨੀ ਉਹਦੀ ਸ਼ਾਦੀ ਕਰ ਦਿੱਤੀ। ਆਨ ਸ਼ਕਤ ਗਲ ਬਾਂਧਿਆ, ਉਹਦੇ ਗਲ ਨਾਲ ਬੰਨ੍ਹ ਦਿੱਤੀ ਵੀ ਲੈ ਸਾਰੀ ਉਮਰ ਤੇਰੇ ਨਾਲ ਬੰਨ੍ਹੀ ਰਹੇਗੀ। ਤਰੁਣ ਤੇਜ ਪਰ ਤ੍ਰਿਆ ਮੁਖ ਜੋਹੇ, ਸਰ ਅਪਸਰ ਨਾ ਪਛਾਣਿਆ। ਸ਼ਾਦੀ ਹੋ ਗਈ, ਲੇਕਿਨ ਹਲੇ ਵੀ ਜਵਾਨ ਰੂਪ ਵਾਲੀ ਲੜਕੀਆਂ ਨੂੰ ਦੇਖਦਾ ਫਿਰਦਾ। ਤਰੁਣ ਤੇਜ ਪਰ ਤ੍ਰਿਆ ਮੁਖ ਜੋਹੇ, ਦੂਸਰੇ ਇਸਤਰੀਆਂ ਦੇ ਮੁਖ ਨੂੰ ਦੇਖਦਾ ਰਹਿੰਦਾ। ਸਰ ਅਪਸਰ ਨਾ ਪਛਾਣਿਆ, ਅੱਛਾ ਬੁਰਾ ਪਛਾਣਿਆ ਨਹੀਂ। ਜਵਾਨੀ ਦਾ ਜੋਸ਼ ਹੈ, ਹਲੇ ਦੂਜੇ ਨੂੰ ਦੇਖਦਾ ਫਿਰਦਾ। ਉਨਮਤ ਕਾਮ ਮਹਾ ਬਿਖ ਭੂਲੇ, ਪਾਪ ਪੁੰਨ ਨਾ ਪਛਾਣਿਆ। ਐਸਾ ਉਨਮਤ ਕਾਮ ਉਸ ਜਾਗਦਾ ਪਿਆ, ਮਹਾ ਬਿਖ ਭੂਲੇ, ਮਹਾ ਵਿਸ਼ੇ ਵਿਸ਼ੇ ਵਿਕਾਰ ਜ਼ਹਿਰ ਰੂਪਾਂ ਦੇ ਵਿੱਚ ਐਸਾ ਭੁੱਲਿਆ ਹੋਇਆ, ਪਾਪ ਪੁੰਨ ਨਾ ਪਛਾਣਿਆ। ਪਾਪ ਪੁੰਨ ਪਛਾਣਿਆ ਨਹੀਂ ਵੀ ਦੂਸਰੇ ਦੇ ਘਰ ਛਾਤੀਆਂ ਮਾਰਨ ਦਾ ਪਾਪ ਹੁੰਦਾ ਤੇ ਆਪਣੀ ਇਸਤਰੀ ਨਾਲ ਰਹੇ ਤੇ ਪੁੰਨ ਹੁੰਦਾ। ਕਹਿੰਦੇ ਇਸ ਗੱਲ ਨੂੰ ਪਛਾਣਿਆ ਨਹੀਂ।
ਸੁਤ ਸੰਪਤ ਦੇਖ ਇਹ ਮਨ ਗਰਬਿਆ, ਰਾਮ ਹਿਰਦੇ ਨਾ ਖੋਇਆ। ਰਾਮ ਹਿਰਦੇ ਤੇ ਖੋਇਆ। ਆਪਣੇ ਪੁੱਤਰ ਧਨ ਸੰਪਤੀ ਨੂੰ ਦੇਖ ਕੇ ਮਨ ਗਰਬਿਆ, ਬੜਾ ਹੰਕਾਰ ਆ ਗਿਆ। ਇਹ ਮੇਰੇ ਪੁੱਤਰ ਨੇ, ਮੇਰਾ ਧਨ ਹੈ, ਮੇਰੀ ਦੌਲਤ ਹੈ, ਬੜਾ ਹੰਕਾਰ ਹੈ। ਰਾਮ ਹਿਰਦੇ ਤੇ ਖੋਇਆ। ਹੁਣ ਰਾਮ ਹਿਰਦੇ ਚ ਰਿਹਾ ਹੀ ਨਹੀਂ। ਹੁਣ ਬਸ ਪੁੱਤਰ ਦੇਖਦਾ ਤੇ ਸੰਪਤੀ ਦੇਖਦਾ ਤੇ ਗਰਬ ਕਰਦਾ, ਹੰਕਾਰ ਕਰਦਾ। ਉਹ ਰਾਮ ਨਾਮ ਹੁਣ ਜਪਣ ਦਾ ਮੌਕਾ ਨਹੀਂ ਰਿਹਾ। ਜੇ ਪੁੱਠਾ ਲਟਕਿਆ ਸੀ ਗਰਭ ਤਾਂ ਤੇ ਹੁਣ ਬਾਹਰ ਆ ਗਿਆ, ਹੁਣ ਯਾਦ ਹੀ ਨਹੀਂ ਕਰਦਾ। ਅਵਰ ਮਰਤ ਮਾਇਆ ਮਨ ਤੋਲੇ, ਤੋ ਭਗ ਮੁਖ ਜਨਮ ਬਿਗੋਇਆ। ਹੁਣ ਹਾਲਤ ਕੀ ਹੋ ਗਈ? ਅਵਰ ਮਰਤ ਮਾਇਆ ਮਨ ਤੋਲੇ। ਦੂਸਰੇ ਦੀ ਮੌਤ ਹੋਏ ਨੂੰ ਦੇਖ ਕੇ ਉਸ ਤੋਂ ਸਿੱਖਿਆ ਨਹੀਂ ਲੈਂਦਾ ਵੀ ਇਹ ਮਰ ਗਿਆ, ਅਸੀਂ ਵੀ ਮਰਨਾ। ਸਗੋਂ ਉਹਦੀ ਮਾਇਆ ਦੇਖਦਾ ਕੀ ਕੀ ਮਾਇਆ ਰਹਿ ਗਈ, ਉਹ ਸੰਭਾਲਾਂ ਮੈਂ। ਅਵਰ ਮਰਤ ਮਾਇਆ ਮਨ ਤੋਲੇ। ਮਨ 'ਚ ਤੋਲਦਾ ਕਿੰਨੇ ਕਿੰਨੇ ਧਨ ਦੌਲਤ ਦੇ ਉਹ ਪਏ ਹੋਣਗੇ, ਕਿੰਨਾ ਇਹਦਾ ਗਹਿਣਾ ਪਿਆ, ਕਿੰਨਾ ਪੈਸਾ ਪਿਆ, ਜ਼ਮੀਨ ਜਾਇਦਾਦ ਕਿੰਨੀ ਹੈ, ਮਨ 'ਚ ਤੋਲਦਾ ਪਿਆ ਵੀ ਇਹਨੂੰ ਮੈਂ ਹੁਣ ਸਾਂਭਣਾ। ਤੋ ਭਗ ਮੁਖ ਜਨਮ ਬਿਗੋਇਆ। ਕਹਿੰਦੇ ਇਸ ਤਰ੍ਹਾਂ ਦੇ ਨਾਲ ਇਹਨੂੰ ਪਤਾ ਨਹੀਂ ਵੀ ਦੁਬਾਰਾ ਫੇਰ ਗਰਭ ਜੂਨ ਜਾਣਾ ਪੈਣਾ, ਫਿਰ ਪੁੱਠਾ ਲਟਕਣਾ ਪੈਣਾ। ਹੁਣ ਐਵੇਂ ਜਨਮ ਹੀ ਖਰਾਬ ਕਰ ਲਿਆ ਤੂੰ। ਜਨਮ ਤਾਂ ਲੈ ਲਿਆ ਇਨਸਾਨ ਦਾ, ਲੇਕਿਨ ਕਰਮ ਕੀਤਾ ਨਹੀਂ, ਗੁਰੂ ਰਾਮ ਦਾ ਨਾਮ ਜਪਿਆ ਨਹੀਂ, ਤੇ ਸਾਰੀ ਉਮਰ ਵਿਸ਼ੇ ਵਿਕਾਰਾਂ 'ਚ ਲੱਗਾ ਰਿਹਾ। ਜੋ ਸਵਾਸ ਮਿਲੇ ਸਨ ਵਿਅਰਥ ਅਜਾਈਂ ਚਲੇ ਗਏ। ਔਰ ਹੁਣ ਜਦ ਮੌਤ ਹੋ ਗਈ ਤੇ ਜੋ ਕੁਝ ਸੀਗਾ ਉਹ ਸਭ ਪਰਾਇਆ ਹੋ ਗਿਆ। ਉਹ ਘੜਾ ਫਟ ਗਿਆ। ਪਰਮਾਤਮਾ ਨੇ ਕਿਹਾ ਫਿਰ ਤੇਰਾ ਕੁਝ ਨਹੀਂ ਰਹਿਣਾ ਹੁਣ, ਬਿਲਕੁਲ ਕੁਝ ਨਹੀਂ। ਕਰੋੜਾਂ ਅਰਬਾਂ ਪਤੀ ਵੀ ਹੋਏ ਤੇ ਖਾਲੀ ਹੱਥ ਜਾਂਦਾ। ਨਾਂਗੇ ਆਵਣ ਤੇ ਨਾਂਗੇ ਜਾਵਣ। ਨੰਗਾ ਹੀ ਆਇਆ ਸੀ ਸਰੀਰ ਤੇ ਨੰਗਾ ਹੀ ਹੁਣ ਚਲਾ ਜਾਂਦਾ। ਤੇ ਕੱਪੜੇ ਉਤਾਰ ਲੈਂਦੇ ਨੇ ਉਹਦੇ, ਜੇਬ ਜੋ ਕੁਝ ਪਾਇਆ ਉਹਨੇ, ਗਹਿਣਾ ਪਾਇਆ, ਸਭ ਕੱਢ ਲੈਂਦੇ ਨੇ। ਖਾਲੀ ਨੰਗੇ ਪੈਰ ਉਹਨੂੰ ਅਰਥੀ ਤੇ ਪਾ ਦਿੰਦੇ ਨੇ। ਹਲਕਾ ਜਿਹਾ ਕੱਪੜਾ ਪਾਉਂਦੇ ਵੀ ਜਲਦੀ ਨਾਲ ਸੰਸਕਾਰ ਹੋ ਜਾਏ। ਤੇ ਲੈ ਕੇ ਫਿਰ ਲੱਕੜਾਂ ਦੀ ਚਿਖਾ ਬਣਾ ਦਿੰਦੇ ਨੇ ਉਹਦੀ। ਫਿਰ ਉਹ ਕੋਈ ਨਹੀਂ ਕਹਿ ਸਕਦਾ ਮੈਂ ਬੰਗਲਿਆਂ ਦਾ ਮਾਲਕ ਹਾਂ, ਮੈਨੂੰ ਕਿੱਦਾਂ ਕਿੱਥੇ ਲਿਜਾ ਰਹੇ। ਕੁਝ ਨਹੀਂ ਰਿਹਾ ਹੁਣ ਉਹਦਾ, ਸਭ ਪਰਾਇਆ ਹੋ ਗਿਆ ਹੁਣ। ਕਹਿੰਦੇ ਇਸ ਤਰ੍ਹਾਂ ਦੇ ਨਾਲ ਉਹ ਸਵਾਸਾ ਰੂਪ ਜਿਹੜਾ ਘੜਾ ਹੈ, ਜਦ ਤੱਕ ਉਹਦਾ ਲਾਭ ਉਠਾ ਲਿਆ, ਉਹਨੂੰ ਟੁੱਟਣ ਨਾ ਦੇ, ਪਰਮੇਸ਼ਰ ਦੇ ਨਾਮ ਨਾਲ ਲਗਾਵੇ ਤੇ ਸਭ ਕੁਝ ਪ੍ਰਾਪਤ ਹੋਣਾ। ਲੇਕਿਨ ਜੇ ਉਹਨੂੰ ਵਿਸ਼ੇ ਵਿਕਾਰ ਲਗਾ ਤਾਂ ਫਿਰ ਜਨਮ ਮਿਲਣਾ ਔਰ ਪੁੱਠਾ ਲਟਕੇਗਾ ਉਸੇ ਤਰ੍ਹਾਂ ਜਾ ਕੇ। ਤੇ ਬੈਣੀ ਭਗਤ ਇਸ ਕਰਕੇ ਕਹਿੰਦੇ ਨੇ ਰਾਮ ਨਾਮ ਜਪ ਲੋ, ਜਿਸ ਨਾਲ ਜਿਹੜਾ ਸੰਸਾਰ 'ਚ ਆਉਣਾ ਤੇ ਸਫਲਾ ਹੋ ਜਾਏਗਾ। ਕਿਉਂਕਿ ਵਿਸ਼ੇ ਵਿਕਾਰਾਂ ਦਾ ਜ਼ੋਰ ਪੈਂਦਾ, ਜਵਾਨੀ ਦਾ ਜੋਸ਼ ਹੈ, ਉਹ ਪਤਾ ਹੀ ਨਹੀਂ ਲੱਗਦਾ ਕਿਸ ਵੇਲੇ ਕਿੱਧਰ ਚਲਾ ਗਿਆ।
ਜੇ ਪਰਮੇਸ਼ਰ ਦਾ ਨਾਮ ਜਪਿਆ ਹੋਵੇ, ਜਪ ਤਪ ਸੰਜਮ ਛੋੜ ਸੁਕ੍ਰਿਤ ਮਤ, RAM ਨਾਮ ਨਾ ਆਰਾਧਿਆ। ਐਸੀ ਅਵਸਥਾ ਦੀ ਬਣੀ ਹੋਈ ਹੈ। ਜੇ RAM ਨਾਮ ਅਰਾਧ ਲਵੇ ਤੇ ਇਹਦਾ ਆਣਾ ਸੰਸਾਰ ਸਫਲਾ ਹੋ ਜਾਵੇ। ਪਰ ਕਹਿੰਦੇ ਇਸਨੇ ਜਪ ਤਪ ਸੰਜਮ ਸਭ ਛੱਡ ਹੀ ਦਿੱਤਾ। ਕੇਵਲ ਤਾਂ ਤੱਕ ਨਾਮ ਜਪਦਾ ਰਿਹਾ ਜਦ ਤੱਕ ਗਰਭ 'ਚ ਬੈਠਾ ਸੀ। ਤਕਲੀਫ ਸੀ, ਦੁੱਖ ਸੀ, ਪੁੱਠਾ ਲਟਕਿਆ ਹੋਇਆ, ਗੰਦਗੀ ਵਾਲੇ ਪਾਸੇ ਦਾ ਮੂੰਹ ਹੁੰਦਾ। ਉਸ ਵੇਲੇ ਬੜਾ ਤੜਫਦਾ, ਬੜਾ ਬੇਨਤੀਆਂ ਅਰਦਾਸਾਂ ਕਰਦਾ ਤੇ ਮਹਾਰਾਜ ਕਿਰਪਾ ਕਰਕੇ ਇਸ ਨੂੰ ਜਦੋਂ ਬਾਹਰ ਕੱਢਦੇ ਨੇ ਤੇ ਬਾਹਰ ਦਾ ਵਾਤਾਵਰਣ ਐਸਾ ਇਸ 'ਤੇ ਛਾਂਦਾ ਕਿ ਹੁਣ ਭੁੱਲ ਹੀ ਜਾਂਦਾ। ਜੇ ਗਰਭ 'ਚ ਹੁੰਦਾ 100 ਜਨਮਾਂ ਦਾ ਇਹਨੂੰ ਪਤਾ ਹੁੰਦਾ ਆਪਣੇ ਕਿ ਪਿਛਲੇ 100 ਜਨਮਾਂ 'ਚ ਕੀ ਕੁਛ ਕਰਦਾ ਰਿਹਾ, ਕਿਸ ਵਾਸਤੇ ਗਰਭ ਜੋਨ ਪੁੱਠਾ ਲਟਕਿਆ, ਤੇ ਉਸ ਦਾ ਪਛਤਾਪ ਕਰਦਾ ਹੋਇਆ ਨਾਮ ਜਪਦਾ ਰਹਿੰਦਾ। ਲੇਕਿਨ ਉਹ ਜੋ ਹੀ ਬਾਹਰ ਆਇਆ, ਮਾਇਆ ਨੇ ਐਸਾ ਅਸਰ ਪਾਇਆ ਕਿ ਸਭ ਭੁੱਲ ਗਿਆ। ਇਸ ਕਰਕੇ ਮਹਾਰਾਜ ਕਹਿੰਦੇ ਨੇ ਪਰਮੇਸ਼ਰ ਚਰਨਾਂ ਜਦੋਂ ਅਰਦਾਸ ਬੇਨਤੀ ਕੀਤੀ ਜਾਵੇ ਤਾਂ ਇਹਦਾ ਸੰਸਾਰ ਜਾਣਾ ਸਫਲਾ ਹੁੰਦਾ ਹੈ। ਜੋ ਅਰਦਾਸ ਕਰਦੇ ਨੇ।